ਪੰਜਾਬੀਓ, Kangana Ranaut ਨੂੰ ਲੈ ਕੇ ਜਿਹੜੀਆਂ ਕਿ ਸਿੱਖ ਸੰਗਤਾਂ ਨੇ, ਸਿੰਘਾਂ ਦੀਆਂ ਫੌਜਾਂ ਨੇ, ਉਹਨਾਂ ਨੇ ਫਿਰ ਤੋਂ ਚੁਣੌਤੀ ਦੇ ਦਿੱਤੀ ਹੈ। ਫਿਲਮ ਬੈਨ ਹੋਣ ਤੋਂ ਬਾਅਦ ਵੀ ਫਿਲਮ ਬੈਨ ਹੋਣ ਤੋਂ ਬਾਅਦ ਵੀ ਸਿੰਘ ਭੜਕ ਚੁੱਕੇ ਨੇ। ਪੂਰੇ ਪਰਿਵਾਰਾਂ ਦੇ ਪਰਿਵਾਰ ਸੜਕਾਂ ਦੇ ਉੱਤੇ ਜਿਹੜਾ ਕਿ ਪ੍ਰਦਰਸ਼ਨ ਕਰ ਰਹੇ ਨੇ Kangana Ranaut ਦੇ ਖਿਲਾਫ। ਇੰਨਾ ਗੁੱਸਾ ਭਰ ਦਿੱਤਾ Kangana Ranaut ਨੇ ਕਿ ਸਿੰਘਾਂ ਦਾ ਜਿਹੜਾ ਕਿ ਨਾਮ ਨਹੀਂ ਲੈ ਰਿਹਾ ਗੁੱਸਾ ਠੰਡਾ ਹੋਣ ਦਾ। ਮੈਂ ਤੁਹਾਨੂੰ ਦਿਖਾਉਣਾ ਉਹ ਤਸਵੀਰਾਂ। ਤਾਂ ਮੇਰੀ ਬੇਨਤੀ ਆ ਵੀ ਜਿਹੜੇ ਵੀ ਸਿੰਘ ਤੁਸੀਂ ਇਸ ਵੀਡੀਓ ਨੂੰ ਸੁਣ ਰਹੇ ਹੋ, ਆਪਣੇ ਮੈਸੇਜ ਨੂੰ ਸੁਣ ਰਹੇ ਹੋ, ਪਹਿਲਾਂ ਵਾਂਗੂ ਜਿਵੇਂ ਆਪਾਂ ਬਾਲੀਵੁੱਡ ਦੇ ਕੇ Kangana ਦੇ ਵਰਗੀਆਂ ਭੇਡਾਂ ਦੇ ਕੇ ਗੱਲਾਂ ਪਹੁੰਚਾਈਆਂ ਸੀ, ਉਸੇ ਤਰ੍ਹਾਂ ਹੀ ਹੁਣ ਪਹੁੰਚਾਉਣੀ ਹੈ, ਕਿਉਂਕਿ ਇਹ ਗੱਲਬਾਤ ਜਿਹੜੀ ਕਿ ਗਰਮ ਹੋ ਚੁੱਕੀ ਹੈ। ਇੱਕ ਪਾਸੇ Kangana Ranaut film ਲਵਾਉਣ ਦੀ ਤਿਆਰੀ ਦੀ ਫਿਰਾਕ ਦੇ ਵਿੱਚ, ਪਰ ਦੂਜੇ ਪਾਸੇ ਪਰਿਵਾਰਾਂ ਦੇ ਪਰਿਵਾਰ ਸਿੱਖਾਂ ਦੇ ਸੜਕਾਂ ਤੇ ਨਿਕਲ ਕੇ ਉਹਦਾ ਵਿਰੋਧ ਪੂਰੇ ਵੱਡੇ ਪੱਧਰ ਤੇ ਕਰ ਰਹੇ ਨੇ। ਮੁਰਦਾਬਾਦ ਦੇ ਨਾਅਰੇ ਵੀ ਲਾਏ ਜਾ ਰਹੇ ਨੇ ਤੇ ਸਿੰਘਾਂ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ। ਮੈਂ ਤੁਹਾਨੂੰ ਦਿਖਾਉਣਾ ਪੂਰਾ ਲਾਈਵ ਲਾਈਵ ਪ੍ਰੂਫ ਦਿਖਾਊਂਗਾ ਤੁਹਾਨੂੰ ਤਾਂ ਕਿ ਤੁਹਾਨੂੰ ਯਕੀਨ ਆ ਜਾਵੇ। ਬਹੁਤ ਜ਼ਿਆਦਾ ਯਾਨੀ ਭੜਕੇ ਹੋਏ ਸਿੰਘਾਂ ਦੀ ਆਵਾਜ਼ ਇਹ ਤੁਹਾਡੇ ਕੰਨਾਂ ਰਾਹੀਂ ਤੁਸੀਂ ਆਪ ਸੁਣੋ।
पिक्चर पे एक्शन लेके उसको बैन किया जाए।
ये लड़की है ना, और देखो देखो उनका क्या हाल हुआ है। उनका घर भी नहीं, बाहर भी नहीं है और यही हाल तुम्हारा होने वाला है। और एक ध्यान से बात सुन ले, तो इंदिरा गांधी बनी है तो ओरिजिनल नहीं छोड़ी, तो चाइना की कहां से बन के आ गई है? हम ओरिजिनल थे। जो सरदार लोग हैं सिर्फ एक खप्पड़ बन के घूमते हैं, बॉडी ले बॉडी को लेके नहीं घूमते, साथ में मौत को लेके घूमते। सुन ले, कभी भी सरदारों के विरुद्ध या हरमंदर साहब के विरुद्ध कोई बात उठाएंगे, तुम्हारा असर बहुत बुरा होगा।
हम फौजी हैं, हम हमेशा लड़ने के लिए जिए हैं और हमारे को खालसा बनाया गया है। फौज, खालसा एक फौज है। हमारा काम है लड़ना अगेंस्ट गलती, गलत चीजों के लिए, हक के लिए। ये गलती कोई भी करे हम उसको बख्शेंगे नहीं। और तूने तो इतनी बड़ी गलती कर ली है कि तेरा क्या होगा हशर, ये अभी ऊपर वाला ही जानता है।
इतिहास को अगर हम देखते हैं।
ਦੇਖੋ ਸਿੰਘ ਕਿੰਨੇ ਭੜਕੇ ਹੋਏ ਨੇ, ਪਰਿਵਾਰਾਂ ਦੇ ਪਰਿਵਾਰ ਸਿੰਘਾਂ ਦੇ ਨਾਲ ਮੌਜੂਦ ਨੇ, ਨਾਅਰੇ ਲਾ ਰਹੇ ਨੇ, ਜਿਹੜੇ ਕਿ ਨਾਅਰੇ ਲਾ ਰਹੇ ਨੇ ਸੜਕਾਂ ਦੇ ਉੱਤੇ, ਜਿਵੇਂ ਕਿ ਪਰਿਵਾਰ ਬੱਚੇ ਨਾਲ ਸਮੇਤ। Kangana Ranaut, ਹੁਣ ਤੂੰ ਸਮਝ ਲੈ ਕਿ ਤੁਹਾਡਾ ਜਿਹੜਾ ਕਿ ਟਾਈਮ ਸੀ ਉਹ ਬਿਲਕੁਲ, ਮੈਂ ਵੀ ਜਦੋਂ ਧਮਕੀ ਦਿੱਤੀ ਸੀ ਉਸ ਗੱਲ ਦੀ ਆਵਾਜ਼ ਪੂਰੇ ਬਾਲੀਵੁੱਡ ਤੇ ਗਈ ਸੀ।
ਪਰ ਗੱਲ ਇਹ ਹੈ ਵੀ ਹੁਣ ਪੂਰਾ ਸਿੰਘ ਜਿਹੜਾ ਕਿ ਆਪਣਾ ਸਮਾਜ ਹੈ ਸਿੱਖਾਂ ਦਾ, ਉਹ ਭੜਕ ਚੁੱਕਿਆ Kangana Ranaut ਨੂੰ। ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਜਿਵੇਂ ਫਿਲਮ ਤਾਂ ਬੈਨ ਹੋ ਹੀ ਗਈ ਹੈ, ਪਰ ਗੁੱਸਾ ਇੰਨਾ ਸਿੰਘਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ ਕਿ ਕੰਗਣਾ ਨੂੰ ਮਤਲਬ ਜਿਵੇਂ ਖਤਮ ਕਰਨ ਤੱਕ ਜਾਣ ਦੀ ਕੋਸ਼ਿਸ਼ ਕਰ ਰਹੇ ਨੇ ਸਾਡੇ ਸਿੱਖ ਸਮਾਜ ਦੇ ਲੋਕ, ਕਿਉਂਕਿ ਇਸ ਗੱਲ ਨੇ ਬੜਾ ਗੰਭੀਰ ਮਾਮਲਾ ਚੁਣਨਾ ਸੀ, ਕਿਉਂਕਿ ਬੱਚੇ ਬੱਚੇ ਨੂੰ ਇਸ ਗੱਲ ਤੋਂ ਜਾਣਕਾਰੀ ਮਿਲ ਚੁੱਕੀ ਹੈ ਕਿ ਆਉਣ ਵਾਲੇ ਇਤਿਹਾਸ ਨੂੰ ਵਿਗਾੜਨ ਦੀ ਜਿਹੜੀ ਕਿ ਕੋਸ਼ਿਸ਼ ਕੀਤੀ ਜਾ ਰਹੀ ਸੀ। ਉਸ ਤੋਂ ਬਾਅਦ ਦੇਖੋ ਬੈਨ ਵੀ ਹੋ ਚੁੱਕੀ ਹੈ ਫਿਲਮ, ਬੈਨ ਵੀ ਹੋ ਚੁੱਕੀ ਹੈ, ਪਰ ਹਾਲੇ ਕੋਈ ਉਹਦਾ ਆਪਣਾ ਇਮਾਨ ਸਿੰਘ ਖਾਰਾ ਵਕੀਲ ਐਡਵੋਕੇਟ ਨੇ ਜਿਹੜੇ, ਉਹਨਾਂ ਨੇ ਵੀ ਦੱਸਿਆ ਵੀ ਹਾਲੇ ਉਹਨੂੰ ਕੋਈ ਵੀ ਅਨੁਮਤੀ ਨਹੀਂ ਦਿੱਤੀ ਗਈ। ਪਰ ਫਿਰ ਵੀ ਸਾਡੇ ਸਿੱਖਾਂ ਦੇ ਵਿੱਚ, ਸਾਡੇ ਸਿੰਘਾਂ ਦੇ ਵਿੱਚ ਇੰਨਾ ਜੋਸ਼ ਭਰਿਆ ਹੋਇਆ ਕਿ ਕੰਗਣਾ ਨੂੰ ਖਾਣ ਤੱਕ ਮੈਂ ਕਹਿੰਦਾ ਜਾ ਸਕਦੇ ਆ ਲੋਕ, ਐਡਾ ਯਾਨੀ ਵਿਰੋਧ ਹੋ ਰਿਹਾ ਪੂਰਾ ਵੱਡੇ ਪੱਧਰ ਦੇ ਉੱਤੇ, ਕਿਉਂਕਿ ਕੰਗਣਾ ਨੇ ਜਿਹੜੇ ਕਿ ਸ਼ਬਦਾਵਲੀਆਂ ਵਰਤੀਆਂ ਨੇ, ਉਹਦੇ ਵਿੱਚ ਸੀਨ ਵਰਤੇ ਨੇ। ਵੈਸੇ ਵੀ ਤੁਹਾਨੂੰ ਪਤਾ Kangana Ranaut ਮੈਂ ਤੁਹਾਨੂੰ ਕੱਲ੍ਹ ਦਿਖਾਈ ਸੀ ਵੀ ਜਿਵੇਂ ਆਪਣੇ ਸਿੱਖਾਂ ਦੇ ਉੱਤੇ ਤੇ ਸਿੰਘਾਂ ਦੇ ਉੱਤੇ, ਕਿਸਾਨਾਂ ਦੇ ਉੱਤੇ ਕਿਵੇਂ ਬੋਲ ਰਹੀ ਸੀ, ਉਹ ਤੁਹਾਨੂੰ ਮੈਂ ਲਾਈਵ ਦਿਖਾਇਆ ਸੀ। ਹਲੇ ਤੱਕ ਉਸ ਜਿਹੜਾ ਕਿ ਔਰਤ ਦਾ, ਇਸ ਭੇਡ ਦਾ ਗੁੱਸਾ ਆਪਣੇ ਸਿੱਖਾਂ ਤੋਂ ਠੰਡਾ ਨਹੀਂ ਹੋਇਆ, ਪਰ ਕਿਤੇ ਨਾ ਕਿਤੇ ਦੂਜੇ ਪਾਸੇ ਸਿੰਘਾਂ ਨੇ ਵੀ ਮਤਲਬ ਇਹੋ ਜਿਹਾ ਐਲਾਨ ਕਰ ਦਿੱਤਾ ਕਿ ਮੈਨੂੰ ਲੱਗਦਾ ਵੀ ਸ਼ਾਇਦ ਹੀ ਹੁਣ ਇਹ ਫਿਲਮ ਦੇ ਬਾਰੇ ਕੰਗਣਾ ਸੋਚੇ ਤੇ ਜਾਂ ਫਿਰ ਇਹ ਸ਼ਾਇਦ ਹੀ ਇਹ ਫਿਲਮ ਰਿਲੀਜ਼ ਹੋਵੇ, ਕਿਉਂਕਿ ਉਸ ਨੇ ਇੱਕ ਪਾਸੇ ਉਸ ਨੇ ਪੂਰਾ ਮਤਲਬ ਪੱਕੇ ਤੌਰ ਤੇ ਸਮਝਿਆ ਵੀ ਮੈਂ ਦਸ ਦਸੰਬਰ ਤੱਕ, ਦਸ ਤਰੀਕ ਤੱਕ ਇਹਨੂੰ ਜਿਹੜਾ ਕਿ ਮੈਂ ਰਿਲੀਜ਼ ਕਰਵਾ ਦੂੰਗੀ, ਪਰ ਨਹੀਂ, ਕਿਉਂਕਿ ਪੰਜਾਬ ਦੇ ਵਿੱਚ ਰੋਸ ਵੱਧਦਾ ਹੀ ਜਾ ਰਿਹਾ, ਕਿਉਂਕਿ ਆਪਾਂ ਨੂੰ ਲੱਗਦਾ ਸੀ ਫਿਲਮ ਇਹ ਰਿਲੀਜ਼ ਹੋ ਜਾਣੀ ਆ ਛੇ ਦਸੰਬਰ ਨੂੰ, ਪਰ ਆਪਾਂ ਨੇ ਜਦੋਂ ਅਲਟੀਮੇਟਮ ਦੇਣੇ ਸ਼ੁਰੂ ਕੀਤੇ ਤਾਂ ਉਹਨਾਂ ਦੇ ਸੈਂਸਰ ਬੋਰਡ ਵਾਲਿਆਂ ਨੇ ਇਹਨੂੰ ਬੈਨ ਕਰ ਦਿੱਤਾ, ਕਿਉਂਕਿ ਧਮਕੀਆਂ ਸਾਰਿਆਂ ਨੂੰ ਹੀ ਗਈਆਂ ਸੀ। ਪਰ ਹੁਣ ਹੁਣ ਗੱਲ ਕੀ ਹੈ ਵੀ ਇਹ ਜਿਹੜਾ ਮਤਲਬ ਮਸਲਾ ਹੈ, ਮਸਲਾ ਉਦੋਂ ਬਾਅਦ ਵੀ ਨਹੀਂ ਇਹ ਮਤਲਬ ਠੰਡਾ ਹੋਣ ਦਾ ਨਾਮ ਲੈ ਰਿਹਾ। ਸਿੰਘਾਂ ਬੰਨਿਓ ਵੱਡੇ ਵੱਡੇ ਪ੍ਰਦਰਸ਼ਨ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ, ਇਹਦੇ ਆਸ-ਪਾਸ ਦੇ ਵਿੱਚ, ਆਸ-ਪੜੋਸ ਦੀ ਗੱਲ ਕਰੀਏ ਤਾਂ ਉੱਥੇ ਉੱਥੇ ਵੀ ਇਹਦੇ ਬਹੁਤ ਵੱਡੇ ਪੱਧਰ ਤੇ ਯਾਨੀ ਸਿੰਘਾਂ ਦਾ ਪ੍ਰਦਰਸ਼ਨ ਹੋ ਰਿਹਾ, ਜਿਹੜੇ ਤੋਂ ਭਲਕ ਉਹਨੂੰ ਵੀ ਹੈ ਕਿ ਜੇਕਰ ਮੈਂ ਇਸ ਗੱਲ ਨੂੰ ਵਾਧਾ ਕਰਿਆ ਤਾਂ ਫਿਰ ਮੇਰੀ ਖੈਰ ਨਹੀਂ ਹੈਗੀ। ਸੋ ਸਿੰਘ ਕਹਿ ਵੀ ਰਹੇ ਨੇ ਵੀ ਜਿਹੜੀ ਕਿ ਸਿੰਘਾਂ ਦੀ ਫੌਜ ਹੈ, ਇਹ ਸਿਰ ਤੇ ਕਫਨ ਬੰਨ੍ਹ ਕੇ ਚੱਲਦੀ ਹੈ, ਤੇਰੇ ਵਾਂਗੂ ਗਨਮੈਨ ਲੈ ਕੇ ਨਹੀਂ ਚੱਲਦੀ। ਸੋ ਇਸ ਕਰਕੇ ਕੰਗਣਾ ਨੂੰ ਵੀ ਸਮਝ ਲੈਣਾ ਚਾਹੀਦਾ ਵੀ ਨਾ ਮੈਂ ਕਿਸਾਨਾਂ ਤੇ, ਨਾ ਸਿੱਖਾਂ ਤੇ, ਨਾ ਸਿੱਖੀ ਤੇ ਕੋਈ ਵੀ ਫਿਲਮ ਨਾ ਬਣਾਵਾਂ, ਨਾ ਮੈਂ ਉਹਦੇ ਟ੍ਰੇਲਰ ਰਿਲੀਜ਼ ਕਰਾਂ।
ਕਿਉਂਕਿ ਗੱਲ ਕੋਈ ਇਹ ਮਾਮੂਲੀ ਜਿਹੀ ਨਹੀਂ ਹੈ। ਵੈਸੇ ਉਹਨੂੰ ਥੋੜਾ ਘਣਾ ਸਮਝ ਲੱਗੀ ਵੀ ਹੈ, ਕਿਉਂਕਿ ਗੱਲ ਬੜੀ ਗੰਭੀਰ ਹੈ, ਕੁਝ ਵੀ ਹੋ ਸਕਦਾ। ਜਦੋਂ ਐਨੇ ਮਤਲਬ ਛੇੜਾ ਛੇੜ ਦਿੱਤਾ, ਸਿੰਘਾਂ ਦੀ ਕੌਮ ਹੁਣ ਟੁੱਟ ਕੇ ਪੈ ਚੁੱਕੀ ਹੈ। ਇਸ ਤੋਂ ਪਹਿਲਾਂ ਕਿ ਕੋਈ ਕਾਰਨਾਮਾ ਹੋ ਜਾਵੇ, ਮੈਂ ਪਹਿਲਾਂ ਵੀ ਕਹੀ ਹੈ ਕਈ ਵਾਰ ਗੱਲ, ਗੁੱਸਾ ਮੈਨੂੰ ਵੀ ਬੜਾ ਚੜ ਜਾਂਦਾ ਇਹਨਾਂ ਗੱਲਾਂ ਤੇ, ਵੀ ਜਿਵੇਂ ਜਦੋਂ ਕਿਸੇ ਸਮਾਜ ਨੂੰ ਹੱਥ ਪਾਈਦਾ ਨਾ, ਉਦੋਂ ਅਗਲੇ ਨੂੰ ਅੱਗ ਲੱਗਦੀ ਹੁੰਦੀ ਹੈ। ਤੂੰ ਸਾਡੇ ਸਿੱਖ ਸਮਾਜ ਨੂੰ ਤੋੜ ਕੇ ਮਰੋੜ ਕੇ ਪੇਸ਼ ਕਰਨਾ ਚਾਹੁੰਦੀ ਸੀ, ਇਹਦੇ ਪਰਿਣਾਮ ਤੈਨੂੰ ਹਰ ਰੋਜ਼ ਇਹ ਸੜਕਾਂ ਦੇ ਉੱਤੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਮਿਲਣੇ ਸ਼ੁਰੂ ਹੋ ਰਹੇ ਨੇ। ਤਾਂ ਦੇਖੋ, ਫਿਲਮ ਬੈਨ ਵੀ ਹੋ ਚੁੱਕੀ ਹੈ, ਜਿਹੜੀ ਮੇਨ ਗੱਲ ਹੈ, ਉਸ ਤੋਂ ਬਾਅਦ ਵੀ ਸਿੰਘਾਂ ਦਾ ਜਿਹੜਾ ਕਿ ਗੁੱਸਾ ਉਹ ਠੰਡਾ ਹੋਣ ਦਾ ਨਾਮ ਨਹੀਂ ਲੈ ਰਿਹਾ। ਮੈਂ ਚਾਹੁੰਦਾ ਕਿ ਐਸੇ ਤਰ੍ਹਾਂ ਜਿਵੇਂ ਮੈਨੂੰ ਕਿਹਾ ਜਾ ਰਿਹਾ ਸੀ ਵੀ ਐਸੇ ਤਰ੍ਹਾਂ ਹੀ ਤੁਸੀਂ ਜਜ਼ਬਾ ਸਿੱਖੀ ਦਾ ਜਿਹੜਾ ਕਿ ਆਪਣੇ ਅੰਦਰ ਰੱਖਣਾ, ਮੈਂ ਤਾਂ ਰੱਖਿਆ ਹੀ ਹੈ ਜੀ, ਪਰ ਮੈਂ ਤੁਹਾਡੀ ਗੱਲ ਕਰਦਾ ਕਿ ਮੈਂ ਕਹਿ ਰਿਹਾ, ਮੈਂ ਠੰਡਾ ਕਰਨ ਨੂੰ ਨਹੀਂ ਕਹਿੰਦਾ, ਮੈਂ ਕਹਿ ਰਿਹਾ ਵੀ ਆਪਣੇ ਦਿਲਾਂ ਦੇ ਵਿੱਚ ਜਿਹੜੀ ਇਹ ਲਹਿਰ ਹੈ ਇਹ ਕਦੇ ਵੀ ਖਤਮ ਨਹੀਂ ਹੋਣ ਦੇਣੀ, ਕਿਉਂਕਿ ਫਿਰ ਆਪਣੇ ਜਿਹੜਾ ਕਿ ਸਮਾਜ ਹੈ, ਆਪਣਾ ਪੰਜਾਬ, ਆਪਣੇ ਸਿੱਖ ਪੰਥ ਦੀ ਗੱਲ ਕਰੀਏ ਤਾਂ ਇਸ ਨੂੰ ਖਤਰਾ ਹੋ ਸਕਦਾ ਜੇਕਰ ਆਪਾਂ ਇਸ ਚੀਜ਼ ਨੂੰ ਦਿਲ ਦੇ ਵਿੱਚੋਂ ਭੁੱਲਦੇ ਹਾਂ। ਪਰ ਨਹੀਂ, ਮੈਨੂੰ ਯਕੀਨ ਆ ਕਿ ਸਾਡੇ ਲੋਕ ਜਿਹੜੇ ਸਿੱਖ ਸਮਾਜ ਦੇ ਨੇ, ਇਹਨਾਂ ਦੇ ਵਿੱਚ ਗੁਰੂ ਸਾਹਿਬ ਨੇ ਉਹ ਜਜ਼ਬਾ ਭਰਿਆ ਕਿ ਦੁਸ਼ਮਣਾਂ ਨੂੰ ਦੇਖ ਕੇ ਪਹਿਲਾਂ ਹੀ ਕੰਬਣੀ ਚੜ ਜਾਂਦੀ ਹੈ। ਜਦੋਂ ਕੋਈ ਸਾਡਾ ਸਿੰਘ ਉਹਨਾਂ ਦੇ ਉੱਤੇ ਕਾਰਵਾਈ ਪਾਊ, ਉਹ ਅੱਡ ਗੱਲ, ਪਰ ਇਹਨਾਂ ਨੂੰ ਪਹਿਲਾਂ ਹੀ ਇਹਨਾਂ ਦੇ ਪਸੀਨੇ ਛੁੱਟ ਜਾਂਦੇ ਨੇ ਇੱਕ ਗੱਲ ਸੁਣ ਕੇ, ਜਿਵੇਂ ਕੰਗਣਾ ਦੇ ਹੋਇਆ ਹੁਣ ਕੰਮ। ਕੰਗਣਾ ਦੇ ਪਸੀਨੇ ਕਿਵੇਂ ਛੁੱਟੇ ਨੇ? ਜਦੋਂ ਪੰਜਾਬ ਦੇ ਚਾਰੇ ਕੂਟਾਂ ਦੇ ਵਿੱਚੋਂ, ਚਾਰੇ ਕੋਨਿਆਂ ਚੋਂ ਗਈਆਂ ਨਾ ਧਮਕੀਆਂ ਸਿੰਘਾਂ ਦੀਆਂ, ਤੇ ਵਿੱਚ ਨਾਮ ਸਾਡਾ ਵੀ ਸੀ, ਤੇ ਫਿਰ ਕਿਵੇਂ ਹੋ ਗਈ ਫਿਲਮ ਬੰਦ? ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹਾ ਕੋਈ ਕਦਮ ਨਹੀਂ ਅਸੀਂ ਚੱਕਣ ਦੇਵਾਂਗੇ, ਚਾਹੇ ਕੰਗਣਾ ਹੋਵੇ, ਚਾਹੇ ਕੰਗਣਾ ਦੀ ਮਾਂ ਹੋਵੇ, ਚਾਹੇ ਕੋਈ ਉਹਦਾ ਭਰਾ ਹੋਵੇ, ਉਹ ਗੰਜਾ ਆ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਤੇ ਸਿੰਘੋ ਤਕੜੇ ਹੋ ਕੇ ਰਿਹਾ ਕਰੋ, ਆਪਣੇ ਬੰਨਿਓ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਜਿਹੜੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਦਿਓ, ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਪਰ ਜਿਹੜਾ ਭੈਣ ਭਰਾ ਹੁਣ ਜਾਗਦੀ ਜ਼ਮੀਰ ਵਾਲਾ, ਮੈਂ ਪਹਿਲਾਂ ਹੀ ਕਹਿਣਾ ਵੀ ਭਾਈ ਇਸ ਵੀਡੀਓ ਦਾ ਮੈਸੇਜ ਅੱਗੇ ਤੱਕ ਜ਼ਰੂਰ ਚਾਣਾ ਜਾਣਾ ਚਾਹੀਦਾ। ਧੰਨਵਾਦ ਜੀ, ਮਿਲਦੇ ਹਾਂ ਅਗਲੇ ਟੌਪਿਕ ਦੇ ਵਿੱਚ।